ਰੇਲੂ ਨੇ ਆਉਣਾ ਰਾਤ ਨੂੰ। ਮੈਂ ਖੜ੍ਹੀ ਪਤਾਸੇ ਵੰਡਾਂ, ਰੇਲੂ ਨੇ ਆਉਣਾ ਰਾਤ ਨੂੰ। ਮੈਂ ਖੜ੍ਹੀ ਪਤਾਸੇ ਵੰਡਾਂ, ਰੇਲੂ ਨੇ ਆਉਣਾ ਰਾਤ ਨੂੰ। ਇੱਕ ਪਕਾਵਾਂ, ਦੋ ਪਕਾਵਾਂ, ਤਿੰਨ ਪਕਾਵਾਂ ਮੰਡੇ। ਅੱਧੀ ਰਾਤੀਂ ਰੇਲੂ ਆਇਆ, ਖੜਕਣ ਲੱਗੇ ਡੰਡੇ। ਡੰਡੇ ਦੀਆਂ, ਡੰਡੇ ਦੀਆਂ, ਡੰਡੇ ਦੀਆਂ ਲਾਸਾਂ ਬੁਰੀਆਂ ਨਾ ਮਾਰ ਰੇਲੂ ਚੌਧਰੀ। ਡੰਡੇ ਦੀਆਂ ਲਾਸਾਂ ਬੁਰੀਆਂ ਨਾ ਮਾਰ ਰੇਲੂ ਚੌਧਰੀ। ਮੈਂ ਖੜ੍ਹੀ ਪਤਾਸੇ ਵੰਡਾਂ, ਰੇਲੂ ਨੇ ਆਉਣਾ ਰਾਤ ਨੂੰ। ਮੈਂ ਖੜ੍ਹੀ ਪਤਾਸੇ ਵੰਡਾਂ, ਰੇਲੂ ਨੇ ਆਉਣਾ ਰਾਤ ਨੂੰ। ਇੱਕ ਪਕਾਵਾਂ, ਦੋ ਪਕਾਵਾਂ, ਤਿੰਨ ਪਕਾਵਾਂ ਰੋਟੀ। ਅੱਧੀ ਰਾਤੀਂ ਰੇਲੂ ਆਇਆ, ਖੜਕਣ ਲੱਗੀ ਸੋਟੀ। ਸੋਟੀ ਦੀਆਂ, ਸੋਟੀ ਦੀਆਂ, ਸੋਟੀ ਦੀਆਂ ਲਾਸਾਂ ਬੁਰੀਆਂ ਨਾ ਮਾਰ ਰੇਲੂ ਚੌਧਰੀ। ਸੋਟੀ ਦੀਆਂ ਲਾਸਾਂ ਬੁਰੀਆਂ ਨਾ ਮਾਰ ਰੇਲੂ ਚੌਧਰੀ। ਮੈਂ ਖੜ੍ਹੀ ਪਤਾਸੇ ਵੰਡਾਂ, ਰੇਲੂ ਨੇ ਆਉਣਾ ਰਾਤ ਨੂੰ। ਮੈਂ ਖੜ੍ਹੀ ਪਤਾਸੇ ਵੰਡਾਂ, ਰੇਲੂ ਨੇ ਆਉਣਾ ਰਾਤ ਨੂੰ। ਇੱਕ ਪਕਾਵਾਂ, ਦੋ ਪਕਾਵਾਂ, ਤਿੰਨ ਪਕਾਵਾਂ ਪਰੌਂਠੇ। ਅੱਧੀ ਰਾਤੀਂ ਰੇਲੂ ਆਇਆ, ਖੜਕਣ ਲੱਗੇ ਸੋਟੇ। ਸੋਟੇ ਦੀਆਂ, ਸੋਟੇ ਦੀਆਂ, ਸੋਟੇ ਦੀਆਂ ਲਾਸਾਂ ਬੁਰੀਆਂ ਨਾ ਮਾਰ ਰੇਲੂ ਚੌਧਰੀ। ਸੋਟੇ ਦੀਆਂ ਲਾਸਾਂ ਬੁਰੀਆਂ ਨਾ ਮਾਰ ਰੇਲੂ ਚੌਧਰੀ। ਮੈਂ ਖੜ੍ਹੀ ਪਤਾਸੇ ਵੰਡਾਂ, ਰੇਲੂ ਨੇ ਆਉਣਾ ਰਾਤ ਨੂੰ। ਮੈਂ ਖੜ੍ਹੀ ਪਤਾਸੇ ਵੰਡਾਂ, ਰੇਲੂ ਨੇ ਆਉਣਾ ਰਾਤ ਨੂੰ।